ਜੀ, ਮਨਜੀਤ ਜੀ, ਆ ਜਾਓ ਤੁਸੀਂ ਵੀ ਇੱਧਰਲੇ ਪਾਸੇ। ਕਿਆ ਬਾਤ ਹੈ, ਇਹ ਸਨਮਾਨ ਹੋਣਾ ਬਹੁਤ ਜ਼ਰੂਰੀ ਸੀਗਾ। ਨਿੰਮੇ ਬਾਈ, ਇੱਧਰਲੇ ਪਾਸੇ ਆ ਜਾਓ ਤੁਸੀਂ, ਇੱਕ ਲਾਈਨ ਬਣਾ ਲਿਓ, ਜਿਵੇਂ ਕਹਿੰਦੇ ਹੁੰਦੇ ਵੀ ਖਾੜਾ ਜਿਹਾ ਬਣਾ ਲਈਏ ਆਪਾਂ ਐਨ, ਤੇ ਫੇਰ ਇਹ ਸਨਮਾਨ ਕਰਨ ਦਾ ਵੀ ਜਿਹੜਾ ਨਜ਼ਾਰਾ ਹੈ। ਦਿਲਬਰ, ਪ੍ਰੇਮ, ਫੰਤ ਬਾਈ ਇੱਥੇ ਆ ਜਾਓ, ਸਾਰਿਆਂ ਦਾ ਸਤਿਕਾਰ ਹੈ। ਇਹ ਸਾਰੇ ਹੀ ਚੋਟੀ ਦੇ ਨੇ, ਇਹਨਾਂ ਨੇ ਮਾਰ ਕੇ ਦੀ ਕਬੱਡੀ ਖੇਡੀ ਹੈ। ਔਰ ਇਹ ਸਨਮਾਨ ਜਿਹੜਾ ਹੈ, ਆਹ ਨੌਜਵਾਨ ਤੇ ਕੈਮਰਾ ਮਾਰਦੇ, ਲਾਈਵ ਵਾਲਿਆਂ ਨੂੰ ਦਿਖਾ ਦਈਏ। ਪਹਿਲਾਂ ਤੇ ਸਾਰੇ ਹੀ ਵੱਡੇ ਮੱਲ ਨੇ। ਆਹ ਮਟੋਰੜੇ ਵਾਲਾ ਫੰਤ ਹੈ, ਇਹ ਬਹੁਤ ਚੋਟੀ ਦਾ ਖਿਡਾਰੀ ਸਾਡੀ ਖੇਡ ਕਬੱਡੀ ਦਾ ਹੋਇਆ ਮੇਰੇ ਵੀਰੋ। ਇਹ ਇੰਗਲੈਂਡ ਬਹੁਤ ਲੰਬਾ ਸਮਾਂ ਖੇਡਿਆ ਹੈ। ਪਿਛਲੇ ਦਿਨੀਂ ਧਲੇਰ ਦੇ ਵਿੱਚ ਟੂਰਨਾਮੈਂਟ ਸੀਗਾ ਤੇ ਸਾਰੇ ਸੱਜਣ ਜਿਹੜੇ ਪੁਰਾਣੇ ਵੀ ਖਿਡਾਰੀ ਸਾਡੇ ਪੁੱਜੇ ਹੋਏ ਸਨ। ਸ਼ਾਮ ਨੂੰ ਜਦੋਂ ਬੈਠੇ ਤੇ ਉੱਥੇ ਗੱਲਾਂ ਚੱਲੀਆਂ, ਫੰਤ ਮਟੋਰੜਾ ਸੀ, ਭਾਜੀ ਸੁਰਿੰਦਰਪਾਲ ਸਿੰਘ ਜੀ ਟੋਨੀ ਕਾਲਖ ਸੀਗੇ ਔਰ ਨਿੰਮਾ ਬਾਈ ਸੀ, ਮਨਦੀਪ ਬਾਈ ਹੁਣੀ, ਸਾਰੇ ਜੰਤ ਹੁਣੀ, ਪ੍ਰੇਮ ਬਾਈ ਹੁਣੀ, ਸਾਰੇ ਬੈਠੇ ਸੀਗੇ। ਗੱਲਾਂ ਚੱਲ ਪੈਂਦੀਆਂ ਪੁਰਾਣੇ ਬੰਦਿਆਂ ਦੀਆਂ ਵੀ ਭਾਈ ਤੂੰ ਅੱਜ ਕੱਲ੍ਹ ਕੀ ਕਰਦਾ ਹੈ, ਤੂੰ ਅੱਜ ਕੱਲ੍ਹ ਕੀ ਕਰਦਾ ਹੈ। ਔਰ ਉੱਥੇ ਨਿੰਮੇ ਬਾਈ ਨੇ ਪੁੱਛਿਆ ਫੰਤ ਮਟੋਰੜੇ ਵਾਲੇ ਨੂੰ ਵੀ ਸਹਿ ਸੁਭਾਅ ਜਿਹੇ ਨਾਲ ਕਿ ਫੰਤ, ਨੌਕਰੀ ਤੇ ਮਿਲ ਗਈ ਸੀ ਨਾ? ਕਹਿੰਦਾ ਬਾਈ ਨੌਕਰੀ ਤੇ ਮੈਂ ਛੱਡਤੀ ਸੀਗੀ। ਪਰ ਉਸ ਤੋਂ ਬਾਅਦ ਅਗਲਾ ਸਵਾਲ ਕੀ ਸੀ ਵੀ ਅੱਜ ਕੱਲ੍ਹ ਕਿਵੇਂ ਚੱਲਦਾ ਹੈ? ਕਹਿੰਦਾ ਵੀ ਬੱਚੇ ਬਾਹਰ ਨੇ, ਚਲੋ ਉਹਨਾਂ ਦੇ ਸਿਰ ਤੇ ਜਿਹੜਾ ਹੈ ਉਹ ਘਰ ਦਾ ਵੀ ਗੁਜ਼ਾਰਾ ਚੱਲੀ ਜਾਂਦਾ, ਸਾਰੀ ਸੈਟਿੰਗ ਜੋ ਮਹਾਰਾਜ ਨੇ ਬਖਸ਼ੀ ਹੈ ਉਹ ਹੋਈ ਹੋਈ ਹੈ। ਪਰ ਨਿੰਮੇ ਬਾਈ ਨੇ ਆਖਿਆ, ਕਹਿੰਦਾ ਯਾਰ ਤੂੰ ਤੇ ਸਾਡੀ ਖੇਡ ਕਬੱਡੀ ਦਾ ਬਹੁਤ ਚੋਟੀ ਦਾ ਜਾਫੀ ਹੋਇਆ ਹੈ ਔਰ ਤੇਰਾ ਮਾਣ ਸਨਮਾਨ ਵੀ ਜਿਹੜਾ ਹੈ ਉਹ ਬਣਦਾ ਹੈ ਨੌਜਵਾਨਾਂ। ਕਹਿੰਦਾ ਵੀ ਇੰਨੀ ਕੁ ਗੱਲ ਹੋਈ ਔਰ ਕਹਿੰਦਾ ਵੀ ਜੇ ਮੈਂ ਕਦੇ ਜ਼ਿੰਦਗੀ 'ਚ ਤੇਰੇ ਕੰਮ ਆ ਸਕਿਆ ਫੰਤ, ਤਾਂ ਮੈਨੂੰ ਜ਼ਰੂਰ ਯਾਦ ਕਰ ਲਈਂ। ਮੈਂ ਉੱਥੋਂ ਉੱਠ ਕੇ ਚੱਲ ਗਿਆ ਤੇ ਬਾਅਦ 'ਚ ਜਦੋਂ ਮੈਂ ਉੱਥੇ ਆਇਆ ਤੇ ਨਿੰਮੇ ਬਾਈ ਨੇ ਆਖਿਆ, ਕਹਿੰਦਾ ਵੀ ਰੁਪਿੰਦਰ, ਇਹ ਆਪਾਂ ਸਾਰੇ ਭਰਾਵਾਂ ਨੇ ਫੈਸਲਾ ਕਰ ਲਿਆ ਵੀ 21 ਫਰਵਰੀ ਸ਼ੰਕਰ ਪਿੰਡ ਦੇ ਵਿੱਚ ਕਬੱਡੀ ਕੱਪ ਹੋਊਗਾ ਤੇ ਮਟੋਰੜੇ ਵਾਲੇ ਫੰਤ ਦਾ ਮੋਟਰਸਾਈਕਲ ਦੇ ਨਾਲ ਮਾਣ ਸਨਮਾਨ ਕਰਾਂਗੇ। ਆਹ ਹੁੰਦੀ ਬੰਦੇ ਨੂੰ ਮਾਣ ਇੱਜ਼ਤ ਦੇਣ ਦੀ ਗੱਲ, ਆਹ ਹੁੰਦੀ ਮੇਰੇ ਵੀਰੋ ਜਿਵੇਂ ਕਹਿੰਦੇ ਹੁੰਦੇ ਬੰਦੇ ਨੂੰ ਸਤਿਕਾਰ ਦੇਣ ਦੀ ਗੱਲ। ਆਹ ਸਾਰੇ ਵੱਡੇ ਮੱਲ ਨੇ। ਇਧਰੋਂ ਮੈਂ ਲੱਗ ਜਾ, ਦਿਲਬਰ ਝਨੇਰ ਆ ਗਿਆ, ਜੰਤ ਆ ਗਿਆ, ਆਹ ਲਾਲੀ ਢੇਚਾ ਆ ਗਿਆ, ਇੱਧਰ ਕਹਿੰਦੇ ਦਿਲਬਰ ਝਨੇਰ ਹੈ, ਮਨਜੀਤ ਸਿਉੜਾ, ਪਿੰਦਰ ਕਾਲਖ, ਚੰਨੇ ਹੋਣੀ, ਬਾਈ ਮਨਦੀਪ ਹੋਣੀ, ਸੁਖਵੀਰ ਸਿੰਘ ਜੀ ਸਾਡੇ ਮਾਨਕੀ, ਸਾਰੀ ਕਲੱਬ ਨਾਲ ਹੈ, ਮਨਦੀਪ ਬਾਈ ਹੋਣੀ ਨਾਲ ਨੇ। ਆਹ ਥਰੀਕਿਆਂ ਵਾਲਾ ਸਾਬੀ ਹੈ ਔਰ ਨਾਲ ਤੋਤੇ ਹੈ, ਇਹ ਸਨਮਾਨ ਵੱਡਾ ਹੈ। ਸੋਮਾ ਘਰਾਚੋਂ ਜੀ ਕਿਹੜੇ ਪਾਸੇ ਨੇ? ਸੋਮਾ ਘਰਾਚੋਂ, ਉਸਤਾਦ ਜੀ ਤੁਸੀਂ ਵੀ ਆ ਜਾਓ। ਆਹ ਘਰਾਚੋਂ ਵਾਲਾ ਸੋਮਾ ਹੈ, ਇਹ ਸਾਰਾ ਸਾਰਾ ਦਿਨ ਕਬੱਡੀਆਂ ਪਾਉਂਦਾ ਨਹੀਂ ਸੀ ਥੱਕਦਾ। ਔਰ ਸਵੇਰੇ ਗੁਲਜ਼ਾਰੀ ਨਾਲ ਗੱਲ ਹੋਈ, ਕਹਿੰਦਾ ਕਿੱਥੇ ਜਾ ਰਹੇ ਐ? ਮੈਂ ਕਿਹਾ ਅੱਜ ਨਿੰਮੇ ਬਾਈ ਹੁਣਾਂ ਦੇ ਜਾ ਰਿਹਾ। ਉਹਨੇ ਆਖਿਆ ਵਾਹ ਬਈ ਵਾਹ, ਬੜਾ ਤਕੜਾ ਮੱਲ ਹੋਇਆ ਨਿੰਮਾ ਕੰਗਣ ਵਾਲੀਆ ਵੀ। ਔਰ ਅੱਜ ਇਹ ਸਤਿਕਾਰ ਆ, ਸਾਨੂੰ ਖੁਸ਼ੀ ਹੈ ਵੀ ਅਸੀਂ ਅੱਜ ਆਪਦੇ ਵੱਡੇ ਭਰਾਵਾਂ ਦੇ ਮੇਲੇ ਤੇ ਆਏ ਆ। ਇੱਕ ਵਾਰੀ ਜ਼ੋਰਦਾਰ ਤਾੜੀਆਂ।
ਮਾਰ ਦੋ ਮੇਰੇ ਪੰਜਾਬੀ ਵੀਰੋ। ਮਟੋੜੇ ਵਾਲਾ ਫੰਤ ਕਹਿੰਦੇ ਖੇਡਿਆ DAV college Bathinda ਦੇ ਲਈ, ਦੁਨੀਆ ਦੇ ਚੋਟੀ ਦੇ ਜਾਫੀਆਂ ਦੇ ਵਿੱਚ ਨਾਮ, ਔਰ ਅੱਜ ਵੱਡੇ ਸਤਿਕਾਰ ਜਿਹੜੇ ਹੈ ਉਹ
ਠੀਕ ਹੈ, ਅਸੀਂ ਉਹ ਦੂਜਾ ਕਿਸਾਨੀ ਉਹਦੇ ਨਾਲ ਕਰਨਾ।
ਬਹੁਤ ਬਹੁਤ ਧੰਨਵਾਦ ਹੈ। ਔਰ ਉਸ ਤੋਂ ਬਾਅਦ ਦਾ ਜਿਹੜਾ ਸਨਮਾਨ ਹੋਣਾ ਹੈ, ਇੱਕ ਸਨਮਾਨ ਮੈਂ ਜਿਹੜਾ ਅਨਾਉਂਸ ਕਰਨਾ ਹੈ, ਉਹ ਬਾਅਦ ਦੇ ਵਿੱਚੋਂ ਕਰਾਂਗੇ। ਪ੍ਰੇਮ ਬਾਈ, ਇੱਥੇ ਹੀ ਰੁਕ ਜਿਓ, ਕਿਉਂਕਿ ਤੁਹਾਡਾ ਸਨਮਾਨ ਵੀਰ ਕਹਿੰਦੇ ਵੀ ਵੱਡੇ ਪੱਧਰ ਤੇ ਹੀ ਕਰਨਾ ਹੈ। ਵੈਸੇ ਤੇ ਸਾਰਿਆਂ ਦੇ ਸਨਮਾਨ ਵੱਡੇ ਪੱਧਰ ਤੇ ਹੀ ਹੁੰਦੇ ਆ, ਜਿੱਥੇ ਮਾਨ ਸਨਮਾਨ ਆ ਗਿਆ ਹੈ। ਪਰ ਦਿਲਬਰ ਬਾਈ, ਪ੍ਰੇਮ ਬਾਈ ਨੇ ਸਾਡੇ ਕੋਲ ਜਿਹੜੀ ਹੈ ਬਹੁਤ ਵੱਡੀ ਸੇਵਾਵਾਂ ਦਿੱਤੀਆਂ ਜਦੋਂ ਕਿਸਾਨ ਅੰਦੋਲਨ ਹੋਇਆ, ਤੇ ਕਿਸਾਨ ਅੰਦੋਲਨ ਦਾ ਇਹ ਯੋਧਾ ਹੈ। ਸਾਡੀ ਵੱਡੀ ਭਾਬੀ, ਜਿਵੇਂ ਕਹਿੰਦੇ ਨੇ ਵੀ ਮਾਂ ਵਰਗੀ ਹੁੰਦੀ ਆ, ਭਾਬੀ ਦਲਜੀਤ ਤੇ ਪ੍ਰੇਮ ਝਨੇਰ ਨੇ ਬਹੁਤ ਵੱਡੀਆਂ ਸੇਵਾਵਾਂ ਜਿਹੜੀਆਂ ਉਸ ਮੇਰੇ ਵੀਰੋ ਕਿਸਾਨ ਅੰਦੋਲਨ ਦੇ ਵਿੱਚ ਦਿੱਤੀਆਂ ਔਰ ਅੱਜ ਇਹਨਾਂ ਦਾ ਵਿਸ਼ੇਸ਼ ਤੌਰ ਤੇ ਮਨਦੀਪ ਜੀ ਸਨਮਾਨ ਆਪਾਂ ਕਰ ਦਈਏ।